ਪੰਜਾਬ ਸਰਕਾਰ ਵੱਲੋਂ ਨਸ਼ੇ ਨੂੰ ਠੱਲ੍ਹ ਪਾਉਣ ਲਈ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਹਨ, ਪਰ ਉਹ ਦਾਅਵਿਆਂ ਦੀ ਹਵਾ ਖੁੱਲ੍ਹਦੀ, ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ ਫਾਜ਼ਿਲਕਾ ਜ਼ਿਲ੍ਹੇ ਦੇ ਜਲਾਲਾਬਾਦ ਸ਼ਹਿਰ ਦੀ ਇੱਕ ਪੋਸ਼ ਕਲੋਨੀ ਵਿੱਚ, ਜਿੱਥੇ ਇੱਕ ਨੌਜਵਾਨ ਕੈਮਰੇ ਸਾਹਮਣੇ ਦੱਸ ਰਿਹਾ ਹੈ ਵੀ ਉਹ ਰੇਲਵੇ ਕਲੋਨੀ ਕੋਲ 8 ਤੋਂ 9 ਜਣੇ ਟੀਕੇ ਲਗਾਉਂਦੇ ਹਨ ਅਤੇ ਰੇਲਵੇ ਪੁਲ ਦੇ ਥੱਲੇ ਦਿਨ ਰਾਤ ਰਹਿੰਦੇ ਹਨ। ਬਾਬਾ ਖਾਕੀ ਸ਼ਾਹ ਦੀ ਸਮਾਧ ਦੇ ਕੋਲ ਉਹ ਟੀਕੇ ਲਗਾਉਂਦੇ ਹਨ ਤੇ ਇੱਕ ਪੋਸ਼ ਕਲੋਨੀ ਜਲਾਲਾਬਾਦ ਦੇ ਵਿੱਚ ਉਹ ਬੈਠਾ ਹੈ। ਉਸ ਨੇ ਵੀ ਦੱਸਿਆ ਵੀ ਕਈ ਵਾਰ ਥਾਣੇ ਗਿਆ ਹੈ, ਪੁਲਿਸ ਕੋਲ ਰਹਿ ਕੇ ਵੀ ਆਇਆ ਹੈ, ਪਰ ਫਿਰ ਵੀ ਨਸ਼ਾ ਕਰਦੇ ਹਨ। ਉਹਨੇ ਕਿਹਾ ਵੀ ਉਹ ਚੋਰੀ ਨਹੀਂ ਕਰਦਾ, ਡਾਕਾ ਨਹੀਂ ਮਾਰਦਾ, ਪਰ ਮੰਗ ਕੇ ਰੋਟੀ ਦੇ ਬਹਾਨੇ ਪੈਸੇ ਇਕੱਠੇ ਕਰਕੇ ਨਸ਼ਾ ਕਰਦਾ ਹੈ ਅਤੇ ਹੋਰ ਕਈ ਤਰ੍ਹਾਂ ਨਸ਼ੇ ਕਰਦਾ ਹੈ। ਪਰ ਕਈ ਜੋ ਨੌਜਵਾਨ ਚੋਰੀਆਂ ਕਰਦੇ ਹਨ, ਡਾਕੇ ਮਾਰਦੇ ਹਨ, ਸਮਾਨ ਚੱਕਦੇ ਹਨ, ਉਹ ਚਿੱਟੇ ਦੇ ਟੀਕੇ ਲਾਉਂਦੇ ਹਨ ਅਤੇ ਪੁਲਿਸ ਦਾਅਵੇ ਕਰ ਰਹੀ ਹੈ ਚਿੱਟਾ ਖਤਮ ਕਰਤਾ। ਇਹ ਪੰਜਾਬ ਦੀ ਜਵਾਨੀ ਜੋ ਚਿੱਟੇ ਵਿੱਚ ਰੁਲ ਗਈ ਹੈ, ਪ੍ਰਸ਼ਾਸਨ ਦੇ ਦਾਅਵਿਆਂ ਦੀ ਪੋਲ ਖੋਲ੍ਹ ਰਹੀ ਹੈ। ਉਸ ਦਾ ਕਹਿਣਾ ਹੈ ਵੀ ਉਸਨੇ ਹੁਣ ਵੀ ਟੀਕਾ ਲਾਇਆ ਹੈ ਅਤੇ ਵਿਖਾ ਵੀ ਰਿਹਾ ਹੈ ਵੀ ਕਿੱਥੇ ਉਸਨੇ ਟੀਕਾ ਲਗਾਇਆ ਹੈ, ਪਰ ਉਹਦਾ ਕੋਈ ਹੱਲ ਨਹੀਂ ਹੈ। ਸਰਕਾਰਾਂ ਦੇ ਦਾਅਵਿਆਂ ਦੀ ਪੋਲ ਖੋਲ੍ਹੀ ਜਾ ਰਹੀ ਹੈ, ਨਸ਼ਾ ਛੁਡਾਊ ਕੇਂਦਰ ਬਣਾਏ ਹਨ, ਪੁਲਿਸ ਕਹਿ ਰਹੀ ਹੈ ਨਸ਼ਾ ਬੰਦ ਕੀਤਾ ਹੈ, ਪ੍ਰਸ਼ਾਸਨ ਦਾਅਵੇ ਕਰ ਰਿਹਾ ਹੈ ਵੀ ਫਾਜ਼ਿਲਕਾ ਜ਼ਿਲ੍ਹੇ 'ਚ ਨਸ਼ਾ ਨਹੀਂ ਚੱਲਣ ਦਿੱਤਾ ਜਾਵੇਗਾ, ਪਰ ਜਲਾਲਾਬਾਦ ਦੀ ਬਾਗ ਕਲੋਨੀ ਵਿੱਚ ਬਿਆਨ ਕਰਦੀ ਨਸ਼ੇ ਦੀ ਮੂੰਹ ਬੋਲਦੀ ਤਸਵੀਰ। ਇਹ ਨੌਜਵਾਨ ਨਸ਼ੇ ਦੀ ਮਾਰ ਹੇਠ ਝੱਲ ਕੇ ਜੋ ਕਿ ਇੱਕ ਲੱਕੜੀ ਵਰਗਾ ਹੋ ਗਿਆ ਹੈ, ਉਸ ਦਾ ਸਰੀਰ ਹੈ ਇੱਕ ਸੁੱਕੀ ਲੱਕੜੀ ਵਾਂਗ ਹੋ ਗਿਆ ਹੈ। ਉਸ ਦਾ ਸਰੀਰ ਤੋਂ ਪਤਾ ਲੱਗ ਰਿਹਾ ਹੈ ਉਸ ਨੂੰ ਇਲਾਜ ਦੀ ਲੋੜ ਹੈ, ਕੰਮ ਦੀ ਲੋੜ ਹੈ। ਬੇਰੁਜ਼ਗਾਰੀ ਦਾ ਮਾਰਿਆ ਨਸ਼ੇ ਕਰ ਰਿਹਾ ਹੈ। ਸਰਕਾਰ ਦੇ ਮੂੰਹ ਤੇ ਇੱਕ ਵੱਡਾ ਸਵਾਲ ਹੈ। ਹੋਰ ਉਸ ਨੇ ਕੀ ਕੀ ਕਿਹਾ ਜਲਾਲਾਬਾਦ ਦੀ ਇੱਕ ਪੋਸ਼ ਕਲੋਨੀ ਵਿੱਚ ਬੈਠੇ ਨੌਜਵਾਨ ਨੇ, ਤੁਹਾਨੂੰ ਸੁਣਾਉਂਦੇ ਹਾਂ ਉਹਦੀ ਜ਼ੁਬਾਨੀ।
ਤੂੰ ਇੱਧਰਲੇ ਪਾਸੋਂ ਆਇਆ ਹੈ, ਪੁਲ ਇੱਧਰ ਸਟੇਸ਼ਨ ਵਾਲੇ ਪਾਸੋਂ?
ਹਾਂਜੀ।
ਨਾ ਸੇਮ ਨਾਲੇ ਵਾਲੇ ਪਾਸੋਂ। ਕਿੰਨੇ ਕੁ ਜਣੇ ਹੋਰ ਟੀਕੇ ਲਾਉਂਦੇ ਪਏ ਸੀ?
ਹੈਂ?
ਕਿੰਨੇ ਕੁ?
ਅੱਠ ਨੌ ਜਣੇ ਲਾਉਂਦੇ ਪਏ।
ਅੱਠ ਨੌ ਜਣੇ ਹੋਰ ਲਾਉਂਦੇ ਪਏ ਸੀ।
ਅਸੀਂ ਲਾਈਨ ਸਿਰ ਬੈਠੇ।
ਕਿੱਥੇ ਕੁ ਲਾਉਂਦੇ ਪਏ ਸੀ, ਕਿੱਥੇ ਕੁ?
ਆਹ ਨਾਲ ਪਟੜੀ ਕੋਲ, ਉਹ ਖਾਕੀ ਸ਼ਾਹ ਗੇਟ ਨਹੀਂਗਾ?
ਹੈਂ?
ਖਾਕੀ ਸ਼ਾਹ ਗੇਟ।
ਹਾਂ।
ਉਹਦੇ ਸਾਹਮਣੇ ਕਿਕਰੀਆਂ ਕੋਲ।
ਅੱਠ ਨੌ ਜਣੇ ਲਾਉਂਦੇ ਪਏ ਸੀ। ਕਿ ਇਹ ਕਾਹਦੇ ਟੀਕੇ ਲਾਉਂਦੇ ਪਏ?
ਉਹ ਚਿੱਟੇ ਦੇ।
ਚਿੱਟੇ ਦੇ ਲਾਉਂਦੇ ਪਏ ਸੀ। ਹੁਣ ਬੈਠੇ ਹੋਏ ਨੇ?
ਹੁਣ ਕੀ ਪਤਾ, ਹੁਣ ਗਿਆ ਜਾਂ ਬੈਠੇ ਹੋਣਗੇ, ਥੋੜੇ ਹੀ ਬੈਠੇ ਹੋਣਗੇ, ਦੋ ਤਿੰਨ ਜਣੇ।
ਬੈਠੇ ਹੋਣਗੇ। ਇਹ ਰੋਜ਼ ਲਾਉਂਦੇ ਨੇ?
ਇਹ ਰੋਜ਼ ਹੀ, ਇਹ ਹੁੰਦੇ ਹੀ ਇੱਥੇ ਨੇ। ਹੁੰਦੇ ਹੀ ਇੱਥੇ ਨੇ।
ਅੱਛਾ, ਸੌਂਦੇ ਹੀ ਇੱਥੇ ਨੇ?
ਰਾਤ ਭਰ ਦੇ ਨੇ ਉਹ ਪੁਲ ਤੇ।
ਕਿਹੜੀ ਪੁਲ ਤੇ?
ਆਹ ਜਿਹੜੀ ਆਪਣੀ ਆਹ ਪੁਲ ਹੈਗੀ।
ਅੱਛਾ।
ਉਹਦੇ ਤੇ ਉੱਥੇ ਥੱਲੇ ਵੀ ਵਾਧੂ ਬੈਠੇ ਨੇ ਮੁੰਡੇ।
ਅੱਛਾ, ਬੈਠੇ ਹੋਏ ਨੇ। ਤੇ ਫਿਰ ਪੈਸੇ ਕਿੱਥੋਂ ਲਿਆਉਂਦੇ ਨੇ?
ਪੈਸੇ ਬਾਬੂ ਇਹਨਾਂ ਦੀ ਜਿਵੇਂ ਕਣਕ ਕਿਸੇ ਦੀ ਚੱਕ ਲਈ, ਕਿਸੇ ਦਾ ਕੁਝ ਚੱਕ ਲਿਆ।
ਚੋਰੀ ਕਰਦੇ ਨੇ?
ਹਾਂਜੀ।
ਅੱਛਾ।
ਰਾਤ ਇਹਨਾਂ ਨੇ ਕਰਨਾ ਹੁੰਦਾ।
ਹੈਂ?
ਕਿਸੇ ਦੀ ਕਣਕ ਚੱਕ ਲਈ, ਕਿਸੇ ਦਾ ਕੀ ਚੱਕ ਲਿਆ ਗਰੀਬ ਦਾ।
ਅੱਛਾ। ਤੇ ਫਿਰ ਤੂੰ, ਜੇ ਤੈਨੂੰ ਕੋਈ ਪੈਸੇ ਨਾ ਦੇਵੇ?
ਨਹੀਂ, ਆਪਾਂ ਮੰਗ ਕੇ।
ਮੰਗ ਕੇ ਨਸ਼ਾ ਕਰਨਾ ਹੈ?
ਹਾਂਜੀ।
ਤੇ ਪੁੱਛਦਾ ਨਹੀਂ ਕੋਈ ਜਿਹਨੂੰ ਤੈਨੂੰ ਪੈਸੇ ਦਿੰਦਾ ਹੈ ਕੋਈ?
ਨਾ, ਮੈਂ ਕਹਿ ਦੇ ਰੋਟੀ ਖਾ ਲਈ। ਅੱਛਾ। ਜਾਂ ਕਈ ਦਾ ਬੀੜੀ ਪੀਣਾ ਜਾਂ ਕੋਲ ਹੀ ਪਿਲਾਣਾ ਵਾ।
ਅੱਛਾ।
ਅੱਛਾ, ਹੁਣ ਫਿਰ ਹੁਣ ਤੇਰਾ ਮਸਲਾ ਕੀ ਹੱਲ ਕਰੀਏ?
ਕੀ ਤੁਹਾਡੀ ਮਰਜ਼ੀ ਪਾਓਗੀ, ਮਰਜ਼ੀ ਕਰ ਲਓ।
ਹੈਂ?
ਕੀ ਮਰਜ਼ੀ ਕਰ ਲਓ, ਤੁਹਾਡੀ ਮਰਜ਼ੀ ਹੈ।
ਨਹੀਂ, ਤੇਰੇ ਅੱਗੇ ਤੇਰੀ ਸ਼ਿਕਾਇਤ ਨਹੀਂ ਕੀਤੀ ਕਿਸੇ ਨੇ ਪੁਲਿਸ ਨੂੰ ਵੀ?
ਕੀਤੀ ਹੋਈ ਹੈ।
ਫੇਰ ਕੀ ਕਹਿੰਦੇ?
ਥਾਣੇ ਰਹਿ ਕੇ ਆਇਆ ਵਾਹ।
ਹੈਂ?
ਵਾਹ ਵਾਰੀ ਰਹਿ ਕੇ ਆਇਆ।
ਥਾਣੇ ਬਹੁਤ ਵਾਰੀ ਰਹਿ ਕੇ ਆਏ, ਤੇ ਫਿਰ ਥਾਣੇ ਵਾਲੇ ਕੀ ਕਹਿੰਦੇ ਨੇ?
ਬਸ ਛੱਡਤਾ ਸੀ, ਉਹ ਕਹਿੰਦੇ ਉਹਨਾਂ ਗਲਤੀ ਕਰੀ ਆ, ਬਹੁਤ ਬਹੁਤ ਗਲਤੀ ਨਹੀਂ ਕੀਤੀ।
ਆ ਲਾਇਆ ਤਾਂ ਗਈ ਅੱਜ ਆ ਸਾਰਾ।
ਇਹ ਤਾਂ ਲਾਇਆ।
ਸਰੀਰ ਤਾਂ ਤੇਰਾ ਸਾਰਾ ਚਿੱਟੇ ਨਾਲ ਤੇ ਟੀਕਿਆਂ ਨਾਲ ਭਰਿਆ ਪਿਆ।
ਹੂੰ।
ਹੈਂ, ਭਰਿਆ ਪਿਆ ਕਿ ਨਹੀਂ ਫੇਰ?
ਮੂੰਹ ਵੱਲ ਖੂਨ ਆਵੇ।
ਹੈਂ?
ਮੂੰਹ ਵੱਲ ਖੂਨ ਆਵੇ।
ਮੂੰਹ ਵੱਲੋਂ ਖੂਨ ਆਉਂਦਾ ਹੈ? ਉੱਤੇ ਮੂੰਹ ਕਰੀ, ਹੁਣ ਆਉਂਦਾ ਪਿਆ ਕਿ ਨਹੀਂ?
ਨਾ, ਹੁਣ ਨਹੀਂ।
ਅੱਛਾ।
ਪਹਿਲਾਂ ਸਵੇਰੇ ਆਇਆ ਸੀ।
ਅੱਛਾ, ਸਵੇਰੇ ਆਇਆ ਸੀ। ਹੁਣ ਕਿੱਥੇ ਲਾਇਆ ਟੀਕਾ?
ਹੁਣ ਇੱਥੇ।
ਇੱਥੇ ਲਾਇਆ ਈ?
ਹੂੰ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।